ਹੈਲੋ ਦੋਸਤੋ, ਕਿੱਦਾਂ ਹੋ ਸਾਰੇ? ਉਮੀਦ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ ਤੇ ਸਵਾਗਤ ਹੈ ਤੁਹਾਡਾ ਸਾਰਿਆਂ ਦਾ ਸਾਡੇ ਇੱਕ ਨਵੇਂ ਬਲੌਗ ਦੇ ਵਿੱਚ। ਤੇ ਆਹ ਜਗ੍ਹਾ ਦੇਖ ਕੇ ਤੁਸੀਂ ਸਮਝ ਗਏ ਹੋਣੇ ਕਿੱਥੇ ਆਏ ਆਪਾਂ ਅੱਜ ਫੇਰ। ਤੇ ਇਹ ਉਹੀ ਜਗ੍ਹਾ ਜਿੱਥੇ ਆਪਣੀ ਟ੍ਰੇਨਿੰਗ ਹੋਈ ਤੀ ਤੇ ਇੰਟਰਵਿਊ ਹੋਈ ਤੀ ਬਾਹਰ ਜਾਣ ਵਾਸਤੇ, ਤੇ ਅੱਜ ਉੱਥੇ ਹੀ ਆਏ ਆ ਦੁਬਾਰਾ ਟ੍ਰੇਨਿੰਗ ਕਰਨ। ਤੇ ਵੈਸੇ ਅੱਜ ਮੁੰਡੇ ਘੱਟੇ ਆਏ ਆ ਬਹੁਤ, ਬਹੁਤ ਕਿ ਸਿਰਫ ਦੋ ਜਣੇ ਆਏ ਆ ਆਪਾਂ, ਕਿਉਂਕਿ ਆਪਣੇ ਜਿਹੜੇ ਇੱਥੇ ਨਾ ਇੱਕ ਕਾਰਡ ਬਣਨੇ ਆ, ok ਕਾਰਡ, ਤੇ ਉਹ ਉੱਥੇ ਜਮ੍ਹਾਂ ਹੋਣਗੇ ਵੀ ਇਹ ਬੰਦਾ ਕੰਮ ਕਰਦਾ, ਪੂਰੀ ਤਰ੍ਹਾਂ ਟ੍ਰੇਨਡ ਆ, ਤੇ ਉਹ ਇੱਥੇ ਤੇ ਇਹਨਾਂ ਨੇ ਅੱਜ ਰੈਡੀ ਕਰਕੇ ਦੇਣੇ ਆ। ਤੇ ਇਸ ਲਈ ਇਹਨਾਂ ਨੇ ਆਪਾਂ ਤੋਂ ਥੋੜ੍ਹਾ ਕੰਮ ਕਰਾ ਕੇ ਦੇਖਣਾ, ਉੱਦਾਂ ਹੀ ਫਾਰਮੈਲਿਟੀ ਜੀ ਇੱਕ ਬਸ। ਤੇ ਇੱਦਾਂ ਦੇ ਕਾਲਮ ਕੂਲਮ ਜਿਹੇ ਬਣਾਉਣੇ ਆ ਦੁਬਾਰਾ ਫੇਰ, ਤੇ ਉਹਤੇ ਬਾਅਦ ਕਾਰਡ ਆਪਣੇ ok ਹੋ ਜਾਣੇ ਆ, ਤੇ ਉਹਤੇ ਬਾਅਦ ਆਪਣੀ ਫਲਾਈਟ ਆ ਫਿਰ ਥੋੜ੍ਹੇ ਦਿਨਾਂ ਤੱਕ। ਤੇ ਆ ਜਾਓ, ਪਹਿਲਾਂ ਇੱਥੇ ਸਮਾਨ ਲੈ ਚੱਲੀਏ ਜਿਹੜਾ ਜਿਹੜਾ ਚਾਹੀਦਾ ਆਪਾਂ ਨੂੰ, ਤੇ ਬਾਕੀ ਸਮਾਨ ਚੱਕਦੇ ਜਿਹੜਾ ਚਾਹੀਦਾ ਆਪਾਂ ਨੂੰ, ਉੱਧਰ ਨੂੰ ਚੱਲਦੇ ਹਾਂ ਲੈ ਕੇ। ਆਹ ਦੇਖੋ ਬਈ, ਆਹ ਬਣਾ ਰਹੇ ਆ ਕਾਲਮ, ਆਹ ਬਣਾਏ ਆ ਵੱਢ ਕੇ। ਤੇ ਇੱਧਰ ਇੱਕ ਬੰਦਾ ਹੋਰ ਆਇਆ ਆਪਣੇ ਨਾਲ ਇਹ, ਤੇ ਉਹ ਬਾਈ ਛੱਤਾਂ ਵਾਲਾ ਕੰਮ ਕਰ ਰਿਹਾ, ਆਪਣਾ ਪਿੱਲਰ ਪੁੱਲਰ ਕਵਰ ਕਰਨੇ ਆ। ਉਹ ਜ਼ਿਆਦਾ ਗਰਮੀ ਵਾਲਾ, ਉੱਥੇ ਇੱਕ ਹੈ ਵੀ ਵੱਧ ਗਰਮੀ ਆ, ਫਿਰ ਇਹ ਵੀ ਅੱਗ ਵਾਲਾ ਹੀ। ਆਪਾਂ ਬਣਾਉਣੇ ਕਾਲਮ ਜੇ, ਤੇ ਮਸ਼ੀਨ ਵੀ ਖੜੀ ਆ, ਵੈਸੇ ਮਸ਼ੀਨ ਚੱਲ ਨਹੀਂ ਰਹੀ। ਤੇ ਇਦਾਂ ਆ ਪਿੱਲਰ ਜੇ ਬਣਾਉਣੇ ਆ ਇਹਨਾਂ ਨੇ ਉਹਨਾਂ 'ਚ ਭਰ ਭਰ ਕੇ। ਹੁਣ ਇਹਨਾਂ ਨੇ ਇਹਦੇ ਨਾਲ ਬਣਾਏ ਵੇ ਇੱਟਾਂ ਲਾ ਕੇ, ਫਿਰ ਸਿੱਧਾ ਹੀ ਵਿੱਚ ਸੀਮਿੰਟ ਭਰ ਹੋਣਾ, ਜਿਹੜੇ ਆਪਾਂ ਪਲਾਈ ਦੀ ਬਣਾਈ ਹੈ, ਇਦਾਂ ਤਿਆਰ ਹੋ ਜਾਣਾ ਫਿਰ ਬਣ ਕੇ ਇਹਨਾਂ ਨੇ। ਉੱਥੇ ਵੀ ਆਏ ਹੋ ਬਾਹਰ, ਇੱਟਾਂ ਆਪਾਂ ਤਾਂ ਇੱਥੇ ਇੱਟਾਂ ਨਾਲ ਬਣਾਈ ਜਾਂਦੇ ਆ ਨਾ ਕੁਛ ਕੁਛ ਕਰਕੇ, ਕਦੇ ਲੋਹੇ ਦੀ ਪਲੇਟਾਂ ਲਿਆਂਦੀਆਂ। ਉੱਥੇ ਸਾਰਾ ਕੰਮ ਲੱਕੜੀ ਦਾ ਹੀ ਹੁੰਦਾ, ਜਿਵੇਂ ਛੱਤਾਂ ਛੁੱਤਾਂ ਪੈਣੀਆਂ, ਲੈਂਟਰ ਪੈਣੇ, ਪਰ ਲੱਕੜੀ ਦੇ ਸਾਂਚੇ ਬਣਦੇ ਆ। ਫਿਰ ਉਹਤੇ ਬਾਅਦ ਇੱਦਾਂ ਪਿੱਲਰ ਪੁੱਲਰ ਬਣਾਉਂਦੇ ਆ ਉਹ। ਇੱਕ ਤਾਂ ਉਹਨਾਂ ਨਾਲ ਸਫਾਈ ਜ਼ਿਆਦਾ ਆ ਜਾਂਦੀ ਹੈ ਤੇ ਕੰਮ ਵੀ ਛੇਤੀ ਹੋ ਜਾਂਦਾ। ਤੇ ਬਾਈ ਆਹ ਤਿੰਨ ਬਣਾ ਤੇ ਆਪਾਂ, 10-12 ਬਣਾਉਣੇ ਆ ਇਹ ਜਿਹੇ। ਪਲਾਈ ਘਟ ਗਈ ਮੋਟੀ, ਤੇ ਮੋਟੀ ਪਲਾਈ ਪਈ ਆ ਇਹਦੇ ਨੀਚੇ ਬਿਸਤਰਿਆਂ ਦੇ। ਆਹ ਪਈ ਆ, ਹੁਣ ਸਾਰੇ ਚੱਕਣੇ ਪੈਣੇ ਆ। ਪਹਿਲਾਂ ਪੁੱਛਦੇ ਆ ਕਿੱਥੇ ਰੱਖੀਏ ਬਿਸਤਰੇ ਬੁਸਤਰੇ। ਵੀਰੇ, ਆਹ ਬਿਸਤਰੇ ਕਿੱਥੇ ਰੱਖਾਂ ਯਾਰ? ਉਹ ਪਲਾਈ ਕੱਢਣੀ ਨੀਚੇ ਤੇ। ਨਹੀਂ, ਇਹਦੇ ਪਰ ਰੱਖ ਲਵਾਂ ਬਿਸਤਰੇ ਇੰਨੇ? ਅੱਡੇ ਪਰ ਰੱਖ ਦਿੰਦੇ ਆ।
ਨਿਕਲਵਾ ਲੈ ਐਸੇ ਹੀ ਯਾਰ, ਕਿਸ਼ਤਾਂ ਨਹੀਂ ਕਰਾ ਕੇ।
ਦੇਖ ਲਓ, ਦੇਖ ਲਓ, ਨੀਚੇ ਨਾ ਗਿਰ ਜਾਵੇ ਸਮਾਨ ਸਾਰਾ।
ਜੇ ਨਿਕਲਦੀ ਹੈ ਤਾਂ। ਕੀ ਬਿਸਤਰ ਥੋੜੀ ਗਿਰੂਗਾ ਥੱਲੇ, ਬਿਸਤਰ ਤਾਂ ਵੱਡੇ ਹੀ ਹੈਗੇ।
ਚਲੋ
ਉਹ ਮਿੰਟ ਲਾ ਲੈ। ਆਈਏ 2 ਮਿੰਟ ਆਈ,
ਬਿਸਤਰੇ ਕੱਢ ਕੇ ਦੇਖਦੇ ਆਂ ਬਾਈ, ਜੇ ਨਿਕਲ ਜਾਵੇ।
ਥੋੜਾ ਜ਼ੋਰ ਪਾ ਕੇ ਕੱਢ ਲਓ ਉੱਤੇ ਹੀ।
ਦੇਖ ਲੈਂਦੇ।
ਨਿਕਲ ਜਾਣੀ ਉਹ ਤੋਂ, ਇੱਕ ਪਾਸਾ ਨਿਕਲ ਜਾਣਾ।
ਤੇ ਸਾਹਮਣੇ ਬਈ ਰਾਜ ਮਿਸਤਰੀ ਦੀ ਇੰਟਰਵਿਊ ਚੱਲਣੀ ਆ ਹੁਣ ਆਨਲਾਈਨ। ਆਨਲਾਈਨ ਇੰਟਰਵਿਊ ਹੋਣੀ ਇਹਦੀ। ਤੇ ਆਪਣਾ ਕੰਮ ਚੱਲ ਰਿਹਾ ਹੌਲੀ ਹੌਲੀ। ਜਾਣਾ ਤਾਂ ਆਪਾਂ ਨੇ ਸ਼ਟਰਿੰਗ 'ਚ ਹੈ, ਪਰ ਇਹਨਾਂ ਨੂੰ ਪਤਾ ਲੱਗ ਗਿਆ ਵੀ ਆਪਾਂ ਦੂਆ ਲੱਕੜ ਦਾ ਫਰਨੀਚਰ ਦਾ ਵੀ ਕੰਮ ਕਰ ਲੈਂਦੇ ਹਾਂ, ਤਾਂ ਕਰਕੇ ਆਪਣੇ ਕੰਮ ਕਢਾਈ ਜਾਂਦੇ ਆ ਹੁਣ ਥੋੜ੍ਹੇ ਥੋੜ੍ਹੇ ਜਿਹੇ। ਪਹਿਲਾਂ ਉਹ ਢੋ ਠੀਕ ਕਰੀ ਆ, ਉਹਦੀ ਲੱਤ ਜਿਹੀ ਖਰਾਬ। ਕਾਹਦਾ ਜੀ? ਲਓ ਬਾਈ, ਕਾਰਡ ਤਿਆਰ ਆ ਆਪਣਾ, ਕਾਰਡ ਦੇਤਾ ਅੱਜ। ਤੇ ਇੱਧਰ ਬਾਈ ਵਾਟਰ ਪ੍ਰੂਫਿੰਗ ਚੱਲੇ ਆ ਸਰਬੀਆ। ਤੇ ਆ ਜਿਹੜੀ ਛੱਤਾਂ ਚੋਣ ਲੱਗ ਜਾਂਦੀਆਂ, ਉੱਥੇ ਲੱਕੜ ਦੀਆਂ ਪੈਂਦੀਆਂ ਸਾਰੀਆਂ, ਤੇ ਉਹਦੇ ਉੱਪਰ ਲੱਗਦੀ ਆ ਰੂਫ ਦੇ ਉੱਪਰ। ਤੇ ਆਹੀ ਰਹਿ ਗਿਆ ਬਾਈ। ਮੈਂ ਵੀ ਚੱਲਿਆ ਘਰ ਨੂੰ, ਉਹ ਬਣ ਗਏ ਆਪਣੇ ਪ੍ਰੋਜੈਕਟ ਸਾਰੇ। ਤੇ ਕੂਲਰ ਦੇਖੋ ਬਾਈ, ਇਹ ਕਿੱਡਾ ਰੱਖਿਆ ਹੋਇਆ ਇਹਨਾਂ ਨੇ, ਜਾਲੀ ਜੂਲੀ ਮੂਹਰੇ ਕੁਛ ਨਹੀਂ ਲਾਇਆ ਹੋਇਆ, ਹਵਾ ਬਿਲਕੁਲ ਥੋੜ੍ਹੀ ਜਿਹੀ ਹੈ ਇਹਦੀ। ਤੇ ਫੋਰਮੈਨ ਆਪਣਾ ਕਾਰਡ ਆ ਜਿਹੜਾ ok ਕਰਨ ਗਿਆ ਹੋਇਆ, ਤੇ ਉਹ ਤੋਂ ਬਾਅਦ ਚੱਲੀਏ ਘਰ ਨੂੰ। ਤੇ ਬੰਦੇ ਸਾਰੇ ਚਲੇ ਗਏ ਲਗਭਗ, ਇੱਕ ਤਾਂ ਰਹਿ ਗਿਆ ਵਾਟਰ ਪ੍ਰੂਫਿੰਗ ਵਾਲਾ, ਇਹਨਾਂ ਦੀ ਇੰਟਰਵਿਊ ਹੋਣੀ ਹੈ ਅਜੇ। ਤੇ ਇੱਕ ਉਹ ਬਾਹਰ ਲੱਗੇ ਹੋਏ ਮਿਸਤਰੀ, ਇਹ ਵੀ ਸਰਬੀਆਂ ਵਾਲੇ ਆ। ਬਾਈ ਬਾਲੀ ਬਾਲੀ ਅੱਗ ਨੂੰ ਬੰਦ ਕਰਕੇ ਮਾੜੀ ਦੁਬਾਰਾ ਬਾਲੀ ਦੁਬਾਰਾ। ਵਾਟਰ ਪ੍ਰੂਫਿੰਗ ਵਾਲੇ। ਹਾਂ, ਇੱਕ ਇਹਦਮ ਫੜਦਾ ਨਾ, ਜਲਦਾ ਨਹੀਂ ਹੈ ਇਹ ਪ੍ਰੋਜੈਕਟ ਜਿਹਾ ਜਿਹੜਾ। ਉਹ ਸਿਲੰਡਰ ਕੋਲ ਨੂੰ ਲੈ ਕੇ ਜਾਈ ਮਾੜਾ ਜਿਹਾ ਇਹਨੂੰ ਬਾਲ ਕੇ, ਸਿਲੰਡਰ ਕੋਲ ਨੂੰ ਲੈ ਕੇ ਜਾਈ ਬਾਲ ਕੇ। ਫੋਰਮੈਨ ਯਾਰ ਕਾਰਡ ਨਹੀਂ ਦੇਣ ਚ ਆਉਂਦਾ ਮੇਰਾ। ਤੇ ਲਓ ਬਾਈ, ਆ ਗਏ ਆ ਬਾਹਰ ਸਾਈਡ ਚੋਂ, ਤੇ ਇੱਧਰ ਗੇਟ ਆ ਸਾਹਮਣੇ ਮੂਹਰੇ। ਤੇ ਘਰ ਨੂੰ ਚੱਲੇ ਆ ਹੁਣ ਆਪਾਂ। ਤੇ ਆਪਣਾ ਲਗਭਗ ਕੰਪਲੀਟ ਆ ਸਾਰਾ ਕੰਮ ਹੁਣ, ਕਾਰਡ ਕੂਡ ਬਣ ਗਿਆ ਆਪਣਾ ਜਿਹੜਾ ਬਣਨਾ ਤਾਂ। ਤੇ ਇੱਕ ਦੋ ਦਿਨ ਚ ਪਾਸਪੋਰਟ ਲੈ ਜਾਂਗੇ ਆਪਾਂ ਇੱਥੇ ਤੋਂ। ਤੇ ਬਾਕੀ ਹੁਣ ਜਾ ਕੇ ਥੋੜ੍ਹੀ ਬਹੁਤੀ ਤਿਆਰੀਆਂ ਕਰਨੀਆਂ ਜਾਣ ਦੀਆਂ, ਥੋੜ੍ਹੀ ਬਹੁਤੀ ਖਰੀਦਦਾਰੀ ਕਰਾਂਗੇ, ਸਮਾਨ ਸਮੂਨ ਲਵਾਂਗੇ। ਤੇ ਥੋੜ੍ਹੇ ਦਿਨਾਂ ਤੱਕ ਆਪਣੀ ਫਲਾਈਟ ਆ। ਕੀ ਮਿਲਦੇ ਆ, ਚੱਲੇ ਆ ਘਰ ਨੂੰ, ਤਿਆਰ ਹੋਏ ਵੇ ਆ ਮਾਲ। ਤੇ ਅਗਲੀ ਵੀਡੀਓ ਦੇ ਵਿੱਚ ਮਿਲਦੇ ਆ ਆਪਾਂ।